ਰਾਜੇ, ਕਿੱਧਰ ਆਏ ਜੀ?
ਵਿਕਾਸ ਭਵਨ, ਜੇਡੀ ਜੇਡੀਸੀ ਦਫ਼ਤਰ।
ਹਾਂਜੀ, ਕਿੱਥੇ ਆਏ ਜੀ ਤੁਸੀਂ?
ਹਾਂਜੀ, ਅੱਜ ਅਸੀਂ ਮੋਹਾਲੀ ਵਿਕਾਸ ਭਵਨ ਪਹੁੰਚੇ ਹਾਂ, ਜੇ ਡੀ ਸੀ ਦਫ਼ਤਰ, ਔਰ ਸਾਡੇ ਨਾਲ ਮਨਰੇਗਾ ਦੀ ਲੇਬਰ ਆ, ਜੋ ਕਿ ਚਾਲੀ ਤੋਂ ਪੰਜਾਹ ਪਲੱਸ ਨੇ ਸਾਡੇ ਨਾਲ। ਹਾਂਜੀ, ਸਾਡੀਆਂ ਕੁਝ ਮੰਗਾਂ ਸੀਗੀਆਂ। ਅਸੀਂ ਮੰਗਾਂ ਇੱਥੇ ਪਿਛਲੀ ਵਾਰ ਵੀ ਆਏ ਸੀਗੇ, ਸੋ ਇਸ ਲਈ ਸਾਨੂੰ ਉਹਨਾਂ ਨੇ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀਗਾ। ਸਾਡੀ ਲੇਬਰ ਅੱਜ ਫੇਰ ਇੱਥੇ ਪਹੁੰਚੀ ਹੈ, ਵਿਕਾਸ ਭਵਨ ਜੇ ਡੀ ਸੀ ਦਫ਼ਤਰ।
ਹਾਂਜੀ, ਬੋਲ ਦਿਓ।
ਅਸੀਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਮੈਂ ਮਨਰੇਗਾ ਸੈਕਟਰੀ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਅਸੀਂ ਅੱਜ ਮੋਹਾਲੀ ਵਿਕਾਸ ਭਵਨ ਜੇਡੀਸੀ ਮਨਰੇਗਾ ਦਫ਼ਤਰ ਵਿੱਚ ਪਹੁੰਚੇ ਹਾਂ। ਅਸੀਂ ਆਪਣੀਆਂ ਮੁਸ਼ਕਲਾਂ ਨੂੰ ਲੈ ਕੇ ਇੱਥੇ ਪਹੁੰਚੇ ਹਾਂ। ਅਸੀਂ ਚੌਵੀ ਸੱਤ ਦੋ ਹਜ਼ਾਰ ਪੱਚੀ ਪਹਿਲਾਂ ਆਏ ਸੀਗੇ, ਉਹਨਾਂ ਨੇ ਪੰਦਰਾਂ ਦਿਨ ਦਾ ਟਾਈਮ ਲਿਆ ਸੀਗਾ ਸਾਡੇ ਤੋਂ। ਅਸੀਂ ਅੱਜ ਫੇਰ ਪਹੁੰਚੇ ਹਾਂ। ਸਾਡੇ ਨਾਲ ਕਾਫੀ ਜ਼ਿਆਦਾ ਸਾਡੇ ਮਨਰੇਗਾ ਦੇ ਵਰਕਰ ਨੇ। ਅਸੀਂ ਚਾਹੁੰਦੇ ਹਾਂ ਕਿ ਸਾਡੀ ਅੱਜ ਮੁਸ਼ਕਲਾਂ ਦਾ ਹੱਲ ਹੋਵੇਗਾ। ਜੈ ਭੀਮ, ਜੈ ਭਾਰਤ।
ਇੱਥੇ ਜਾਣਾ ਹੈ, ਇਹਦੇ ਵਿੱਚੋਂ ਜਾਣਾ, ਇਹਦੇ ਵਿੱਚੋਂ ਜਾਣਾ ਹੈ।
ਹਾਂਜੀ ਹਾਂਜੀ।
ਅਬ ਆਨ ਤਾਂ ਨਹੀਂ ਵੀਡੀਓ?
ਨਹੀਂ।
ਵੀਡੀਓ ਤਾਂ ਬਣਾ ਲੈਂਦੇ ਜੇ, ਕੱਲ ਗੁਰਦੁਆਰਾ ਸਾਹਿਬ ਬਣਾਈਆਂ ਸੀ, ਆਈ ਤਾਂ ਹਾਂ ਭੇਜ ਦਿੰਦੇ ਆ ਜਿਵੇਂ ਖਾਲਸਾ ਗੁਰਦੁਆਰਾ ਪਤਾ ਹੀ ਕੋਣ ਲੱਗਾ। ਮੈਂ ਵੇਂਦੀ ਸੀ ਕਿ ਕਿੱਥੇ ਆ।
ਬੋਲੀ ਚੱਲ, ਬੋਲੀ ਚੱਲ।
ਮੈਂ ਵੇਂਦੀ ਸੀ ਹੈਗੀ ਕਿੱਥੇ, ਤੂੰ ਮੋਹਾਲੀ ਆਈ। ਬਾਬਾ ਇਹ ਜੈ ਭੀਮ, ਜੈ ਭਾਰਤ।
ਹਾਂਜੀ, ਕਿੰਨੀ ਮੰਜ਼ਿਲ ਤੇ ਆਏ ਜੀ?
ਛੇਵੀਂ ਮੰਜ਼ਿਲ।
ਛੇ ਮੰਜ਼ਿਲ ਜੀ।
ਛੇਵੀਂ ਮੰਜ਼ਿਲ ਤੇ ਆ ਗਏ ਹੋ?
ਹਾਂਜੀ।
ਬਾਬਾ ਜੀ, ਇਸ ਉਮਰ 'ਚ ਛੇਵੀਂ ਮੰਜ਼ਿਲ 'ਤੇ ਆ ਗਏ ਜੀ?
ਆਪਦੀ ਲੋੜ ਲੋੜ ਮਾਰਿਆ ਜੀ।
ਆਪਦੀ ਲੋੜ ਮਾਰਿਆ ਹੈ।
ਹੈਂ?
ਬਿਲਕੁਲ ਬਿਲਕੁਲ।
ਹੁਣ ਇਹਦੇ ਵੀ ਸਾਹ ਆਖਰ ਦੇ ਜਾਣਾ।
ਇਸ ਤੋਂ ਵੀ ਅੱਗੇ ਜਾ
ਅਸੀਂ ਆਪ ਦੀ ਲੋੜ ਮਾਰਿਆ।
ਬਹੁਤ ਔਖਾ ਬਜ਼ੁਰਗਾਂ ਨੂੰ, ਛੇਵੀਂ ਮੰਜ਼ਿਲ ਉੱਪਰ ਚੜ੍ਹ ਕੇ ਆਏ ਆ।
ਠੀਕ ਹੋ। ਨਹੀਂ, ਆਪਾਂ ਲਿਫਟ ਤੇ ਚੱਲਾਂਗੇ। ਕਿਉਂ? ਦੋ ਪਾਰਟ ਬਣਾ ਲਾਂਗੇ, ਦੋ ਲਿਫਟਾਂ ਨੇ।